ਆਮ ਆਦਮੀ ਪਾਰਟੀ ਦੇ ਵੱਲੋਂ ਦਲਬੀਰ ਸਿੰਘ ਗਿੱਲ ਨੂੰ ਹਲਕਾ ਮਜੀਠਾ ਦਾ ਇੰਚਾਰਜ ਨਿਯੁਕਤ ਕੀਤੇ ਜਾਣ ਤੋਂ ਬਾਅਦ ਸਾਡੀ Fastway ਨਿਊਜ਼ ਟੀਮ ਨਾਲ ਉਹਨਾਂ ਨੇ ਵਿਸ਼ੇਸ਼ ਗੱਲਬਾਤ ਕੀਤੀ। ਪੇਸ਼ ਹੈ ਇਸ ਸੰਬੰਧੀ ਇੱਕ ਖਾਸ ਰਿਪੋਰਟ।
ਆਮ ਆਦਮੀ ਪਾਰਟੀ ਦੇ ਜੁਝਾਰੂ ਨੇਤਾ ਦਲਬੀਰ ਸਿੰਘ ਗਿੱਲ, ਜਿਨ੍ਹਾਂ ਨੂੰ ਕਿ ਹਲਕਾ ਮਜੀਠਾ ਦਾ ਇੰਚਾਰਜ ਥਾਪਿਆ ਗਿਆ, ਤੇ ਆਓ ਜਾਣਕਾਰੀ ਲੈਂਦੇ ਹਾਂ ਤੇ ਕੀ ਕਹਿਣਾ ਉਹਨਾਂ ਦਾ ਅਗਲੀ ਰਣਨੀਤੀ ਨੂੰ ਲੈ ਕੇ। ਸਰ, ਸਵਾਗਤ ਹੈ ਪਹਿਲਾਂ ਤੁਹਾਡੀ Fastway ਟੀਮ ਦੇ ਵਿੱਚ।
Thank you.
Sir, ਕੀ ਕਹਿਣਾ ਜੀ ਹੁਣ ਜਿਹੜਾ ਤੁਹਾਨੂੰ ਇੰਚਾਰਜ ਜਿਹੜਾ ਥਾਪਿਆ ਗਿਆ ਉਹਦੇ 'ਚ?
ਬਿਲਕੁਲ ਜੀ, ਪਾਰਟੀ ਲਈ ਹੁਣ ਤਗੜੇ ਹੋ ਕੇ ਦਿਨ ਰਾਤ ਜਿਹੜੀ ਆਪਾਂ ਮਿਹਨਤ ਕਰਾਂਗੇ। ਪਾਰਟੀ ਨੇ ਮੇਰੇ ਤੇ ਵਿਸ਼ਵਾਸ ਜਤਾਇਆ, ਹੁਣ ਮੇਰਾ ਕੰਮ ਆ ਕਿ ਮੈਂ ਪਾਰਟੀ ਦੀ ਕਿਤੇ ਪਿੱਠ ਨਹੀਂ ਲੱਗਣ ਦੇਵਾਂਗਾ। ਤਗੜਾ ਹੋ ਕੇ ਹਰ ਇੱਕ ਭੈਣ ਭਰਾ ਦੇ ਘਰ ਜਾਵਾਂਗਾ, ਬੇਨਤੀ ਕਰਾਂਗਾ ਜਾ ਕੇ ਕਿ ਤਗੜੇ ਹੋ ਕੇ ਆਪਾਂ ਪਾਰਟੀ ਦਾ ਸਾਥ ਦਈਏ ਤੇ ਮੇਰਾ ਸਾਥ ਦਿਓ। ਮੈਂ ਬਹੁਤ ਲੰਮਾ ਸਮਾਂ ਮਜੀਠੇ ਦੇ ਵਿੱਚ ਆਪਣੇ ਭੈਣ ਭਰਾਵਾਂ ਦੀ ਸੇਵਾ ਕੀਤੀ ਆ ਔਰ ਮੈਨੂੰ ਮਾਣ ਆ ਕਿ ਮੈਂ ਜਿਹੜੇ ਹੰਕਾਰੇ ਲੋਕ ਆ, ਉਹਨਾਂ ਲੋਕਾਂ ਦਾ ਜਿਹੜਾ ਐਤਕੀ ਹੰਕਾਰ ਭੰਨਣ ਵਾਸਤੇ ਮੈਂ ਜਿੱਦ ਕਰਕੇ ਪਾਰਟੀ ਤੋਂ ਟਿਕਟ ਲੈ ਕੇ ਆਇਆ ਇੱਥੇ ਹਲਕਾ ਇੰਚਾਰਜ।
ਪਹਿਲਾਂ ਤੁਸੀਂ ਹਲਕਾ ਦੱਖਣੀ ਦੇ ਵਿੱਚ ਰਹੇ ਜੇ, ਪੂਰਾ ਉੱਥੇ ਸਾਥ ਦਿੱਤਾ ਲੋਕਾਂ ਦੇ ਨਾਲ ਤੇ ਪੂਰੀ ਤੁਹਾਡੀ ਗੁੱਡਵਿਲ ਸੀਗੀ, ਤੇ ਹੁਣ ਤੁਹਾਨੂੰ ਜਿਹੜਾ ਨਵਾਂ ਜੇ ਇਲਾਕਾ ਕਹਿ ਦਈਏ ਮਜੀਠੇ ਹਲਕੇ 'ਚ ਬਣਾਇਆ ਗਿਆ, ਤੇ ਇਹ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਸਾਊਥ ਹਲਕੇ 'ਚ ਤੇ 4 ਸਾਲ ਹੀ ਕੰਮ ਕੀਤਾ ਵਾ ਤੇ ਮੈਂ 4 ਸਾਲਾਂ ਦੇ ਵਿੱਚ ਉੱਥੇ ਬਹੁਤ ਘਰ ਘਰ ਤੱਕ ਪਹੁੰਚ ਕੀਤੀ ਆ। ਮੇਰੇ ਭਰਾ ਸਾਊਥ ਵਾਲੇ ਵੀ ਇੱਥੇ ਆਏ ਅੱਜ, ਦੋ ਤਿੰਨ ਜਣੇ ਖੜੇ ਨੇ। ਸੋ ਇੱਥੇ ਤੇ ਮੈਂ 15 ਸਾਲ ਕੰਮ ਕੀਤਾ, ਮਜੀਠੇ 'ਚ ਮੈਂ 15 ਸਾਲ ਕੰਮ ਕੀਤਾ। ਜਿਹੜੇ ਉਦੋਂ 5-5, 6-6 ਸਾਲਾਂ ਦੇ ਮੁੰਡੇ ਸੀਗੇ, ਉਹ ਅੱਜ 20-20 ਸਾਲਾਂ ਦੇ ਹੋ ਗਏ, 21-21 ਸਾਲਾਂ ਦੇ ਹੋ ਗਏ। ਉਹ ਸਾਰੇ, ਉਹ ਅਸੀਂ ਫੇਰ ਉਹੀ ਚਾਚਾ ਤਾਇਆ ਪੁੱਤ ਭਤੀਜੇ ਵਾਲੇ ਸਾਡੇ ਉੱਥੇ ਸਾਡੀ ਰਿਲੇਸ਼ਨ ਹੈ। ਮੇਰੀ ਕੋਈ ਲੋਕਾਂ ਨਾਲ ਇਹ ਲੀਡਰਾਂ ਵਾਲੀ ਗੱਲ ਨਹੀਂ ਕਿ ਮੈਂ ਲੋਕਾਂ ਲਈ ਲੀਡਰ ਆ ਜਾਂ ਉਹ ਮੇਰੇ ਲਈ ਵਰਕਰ ਆ। ਇਹ ਮੇਰੇ ਪਰਿਵਾਰ ਆ, ਮੈਂ ਉਹਨਾਂ ਦੇ ਪਰਿਵਾਰ ਦਾ ਹਿੱਸਾ, ਮੇਰੇ ਪਰਿਵਾਰ ਆ। ਮੈਂ ਇਸ ਕਰਕੇ ਸਾਡੀ ਪਰਿਵਾਰਾਂ ਦੀ ਸਾਂਝ ਆ ਉੱਥੇ। ਮੈਂ ਤੇ ਲੋਕਾਂ ਦਾ ਸੇਵਾਦਾਰ ਆ ਤੇ ਮੇਰੇ ਪਰਿਵਾਰ ਆ ਤੇ ਮੈਂ ਪਰਿਵਾਰਾਂ ਦੇ ਵਿੱਚ ਜਾਵਾਂਗਾ। ਮੇਰੇ ਪਰਿਵਾਰ ਫੈਸਲਾ ਕਰਨਗੇ ਐਤਕੀ ਕੀ ਕਰਨਾ।
2027 ਦੀ ਹੁਣ ਇਲੈਕਸ਼ਨ ਵੀ ਅੱਗੇ ਖੜੀ ਹੈ ਜੀ, ਉਹਦੇ ਲਈ ਕਿੱਦਾਂ ਦੇਖਦੇ ਹੋ, ਕਿੱਦਾਂ ਦਾ ਉੱਥੇ ਕੰਮ ਕੀਤੇ ਜਾਣੇ ਆ ਤੇ ਲੋਕਾਂ ਦਾ ਸਾਥ ਕਿੱਦਾਂ ਅੱਗੋਂ ਲਿੱਤਾ ਜਾਣਾ?
ਦੇਖੋ, ਇੱਕ ਗੱਲ ਬੜੀ ਕਲੀਅਰ ਹੈ ਕਿ ਸਰਕਾਰ ਬੜੇ ਵਧੀਆ ਟਰੈਕ ਤੇ ਚੱਲ ਰਹੀ ਹੈ। ਦੇਖੋ, ਸੀਐਮ ਸਾਹਿਬ ਜਿਹੜੇ ਕੰਮ ਕਰ ਰਹੇ ਆ, ਲੋਕ ਤਾਰੀਫ ਕਰ ਰਹੇ ਉਹਨਾਂ ਦੀ। ਥੱਲੇ ਲੋਕੀ ਬਹੁਤ ਤਾਰੀਫ ਕਰਦੇ ਕਿ ਯਾਰ ਸੀਐਮ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ। ਤੇ ਲੋਕਾਂ ਨੂੰ ਹੋਰ ਕੀ ਚਾਹੀਦਾ ਜੀ? ਜਦੋਂ ਲੋਕ ਤਾਰੀਫ ਕਰਨ ਤੇ ਆਪੇ ਰਾਹ ਜਿਹੜੇ ਖੁੱਲ੍ਹ ਜਾਂਦੇ ਆ, ਰਾਹ ਪੱਧਰੇ ਹੋ ਜਾਂਦੇ ਆ, ਤੇ ਰਾਹ ਪੱਧਰਾ ਵਾ ਸਾਡਾ। ਲੋਕ ਸਰਕਾਰਾਂ ਦੇ ਕੰਮ ਵੇਂਹਦੇ ਆ।
ਤੇ 2027 ਦੀ ਜਿਹੜੀ ਇਲੈਕਸ਼ਨ ਹੋਣੀ ਹੈ ਤੇ ਕੀ ਕਹਿਣਾ ਜੀ ਪਹਿਲਾਂ ਮਜੀਠਾ ਹਲਕੇ ਦੇ ਵਾਸੀਆਂ ਨੂੰ ਤੁਹਾਡੇ?
ਬਸ ਇਹੀ ਸੁਨੇਹਾ, ਤਗੜੇ ਹੋ ਜੇ, ਕਮਰ ਕੱਸੇ ਕੱਸ ਲਓ।
ਵੀ ਕੋਈ ਕੰਮ ਉਹਨਾਂ ਦੇ ਰਹਿਣ ਨਹੀਂ
ਮੈਂ ਬਿਲਕੁਲ ਨਹੀਂ, ਮੈਂ ਤਾਂ ਸਾਡੇ ਕੰਮ ਯਾਰ ਕੀ ਆ, ਨਿੱਕੇ ਮੋਟੇ ਤਹਿਸੀਲਾਂ ਕਚਹਿਰੀਆਂ ਦੇ ਕੰਮ ਆ, ਹੋਰ ਕੰਮ ਕੀ ਆ? ਹੁੰਦੇ ਆ ਮੇਰੇ ਲੋਕਾਂ ਦੇ ਠੋਕ ਕੇ ਹੁੰਦੇ, ਹੋਰ ਕਰਾਵਾਂਗੇ, ਠੋਕ ਕੇ ਕਰਾਵਾਂਗੇ।
ਜੀ ਬਿਲਕੁਲ ਜੀ, ਇਹ ਸਰਦਾਰ ਦਲਬੀਰ ਸਿੰਘ ਗਿੱਲ, ਜਿਨ੍ਹਾਂ ਨੇ ਕਿ ਦੱਸਿਆ ਕਿ ਹਲਕਾ ਮਜੀਠਾ ਜਿਹੜਾ ਇੰਚਾਰਜ ਹੁਣ ਮਿਲਿਆ ਉਹਨਾਂ ਨੂੰ ਤੇ ਅਗਾਂਹ 2027 ਦੀ ਜਿਹੜੀ ਇਲੈਕਸ਼ਨ ਹੈ ਪੂਰੀ ਤਗੜੇ ਹੋ ਕੇ ਕੰਮ ਕਰਨਗੇ ਤੇ ਵਰਕਰਾਂ ਨੂੰ ਸੁਨੇਹਾ ਦਿੱਤਾ ਗਿਆ ਕਿ ਤਨਦੇਹੀ ਦੇ ਨਾਲ ਨਾਲ ਜੁੜ ਕੇ ਕੰਮ ਕਰੋ ਤਾਂ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਫਿਰ ਲਿਆ ਸਕੀਏ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।